ਹੋਰ ਜਸਪਾਲ, ਤਿਆਰ ਹੋ ਗਿਆ?
ਹਾਂ ਭਾਬੀ, ਮੈਂ ਤਿਆਰ ਹੋ ਗਿਆ ਜੀ।
ਰੋਟੀ ਬਣਾਵਾਂ ਮੈਂ?
ਨਾ ਨਾ, ਰੋਟੀ ਨਹੀਂ, ਹੁਣ ਥੋੜਾ ਨਾ ਪੇਟ ਵੱਧ ਗਿਆ, ਮੈਂ ਡਾਈਟ ਤੇ ਆ ਥੋੜਾ ਜਿਹਾ।
ਅੱਛਾ।
ਜਿਮ ਜੁਮ ਜਾਣਾ ਸ਼ੁਰੂ ਕਰਿਆ ਤੇ ਡਿਊਟੀ ਕਰਕੇ ਮੇਰਾ ਘੱਟ ਹੀ ਟਾਈਮ ਲੱਗਦਾ ਹੈਗਾ। ਬਾਈ ਕਿਹੜੇ ਪਾਸੇ, ਨਾਲ ਮੰਮੀ ਦੀ ਸੀ?
ਵਿਆਹ ਕਰਾਉਣਾ ਫਿਰ?
ਨਾ, ਵਿਆਹ ਦਾ ਤਾਂ ਆਪਾਂ ਨੂੰ ਕੋਈ ਬਾਹਲਾ ਨਹੀਂ ਹੈਗਾ।
ਬਾਹਲਾ ਹੈਗਾ।
ਨਾ ਨਾ ਭਾਬੀ, ਵਿਆਹ ਵੂਹ ਦਾ ਕੋਈ ਚੱਕਰ ਨਹੀਂ ਹੈਗਾ, ਜਿਹੜੀ ਕਰਮਾਂ 'ਚ ਹੋਈ ਆਪੇ ਆਜੂ, ਟੈਨਸ਼ਨ ਨਾ ਲਓ ਫਿਰ।
ਲਿਆਵਾਂਗੇ।
ਹਾਂ, ਲਿਆਉਣੀ ਤਾਂ ਹੈਗੀ ਆ, ਚੱਲ ਕੋਈ ਗੱਲ ਨਹੀਂ, ਹਲੇ ਬਸ ਵਿਆਹ ਦਾ ਕੋਈ ਬਾਹਲਾ ਖਿਆਲ ਨਹੀਂ ਹੈਗਾ ਹਜੇ। ਮੈਨੂੰ ਐ ਵੀ ਮਾੜਾ ਮੋਟਾ ਚੱਲ ਹੋਰ ਪੈਰਾਂ ਸਿਰ ਖੜੇ ਹੋ ਜਾਈਏ, ਥੋੜਾ ਜਿਹਾ ਹੋਰ ਮਿਹਨਤ ਕਰ ਲਈਏ। ਤੇ ਨਾ ਬਾਈ ਦੀਂਹਦਾ ਨਾ ਮੰਮੀ ਦੀਂਹਦੀ, ਕਿਹੜੇ ਪਾਸੇ ਨੇ ਭਾਬੀ?
ਮੰਮੀ ਤਾਂ ਇੱਧਰ ਬੈਠੇ ਨੇ ਆ ਰੂਮ 'ਚ।
ਅੱਛਾ ਅੱਛਾ, ਬਾਈ ਕਿੱਧਰ ਜਾ ਰਿਹਾ?
ਬਾਈ ਬਾਹਰ ਫਿਰਦੇ ਹੋਣਗੇ।
ਉਹ ਪਤਾ ਨਹੀਂ ਮੈਨੂੰ ਕਹਿੰਦਾ ਸੀ ਉਦੋਂ, ਕਹਿੰਦਾ ਮੈਂ ਸ਼ਹਿਰ ਜਾਊਂਗਾ ਨਾ ਤੇਰੇ ਨਾਲ ਹੀ। ਮੈਂ ਕਿਹਾ ਚੱਲ ਮੇਰੇ ਨਾਲ ਵਗ ਚੱਲਦਾ ਹੁਣ ਗੱਡੀ ਤੇ।
ਫਿਰ ਤੇਰੇ ਨਾਲ ਵਗ ਜਾਣਗੇ, ਕੋਈ ਨਹੀਂ।
ਅੱਛਾ, ਚੱਲ ਮੈਂ ਮੰਮੀ ਨੂੰ ਪੁੱਛਦਾ।
ਤਿਆਰ ਤਾਂ ਹੋਏ ਬੈਠੇ ਨੇ ਉਹ।
ਅੱਛਾ, ਮੈਂ ਪੁੱਛਦਾ ਚੱਲ ਮੰਮੀ ਨੂੰ ਕਿਹੜੇ ਪਾਸੇ।
ਤਿਆਰ ਤਾਂ ਹੋਏ ਬੈਠੇ ਨੇ।
ਠੀਕ ਹੈ ਜੀ।
ਹਾਂ।
ਚੰਗਾ ਮੰਮੀ, ਮੈਂ ਤਾਂ ਚੱਲਿਆ ਫਿਰ ਡਿਊਟੀ ਤੇ।
ਅੱਛਾ, ਤਿਆਰ ਹੋ ਗਿਆ ਪੁੱਤ?
ਹੋਰ ਤਿਆਰ ਆ ਮੈਂ ਤਾਂ ਜਮਾਂ।
ਚਲ ਚੰਗੀ ਗੱਲ ਹੈ।
ਹਾਂ।
ਜਾ ਪੁੱਤ। ਆ ਲੈ, ਐਂ ਕਰੀਂ।
ਹਾਂ।
ਜਾਂਦਾ ਤਾਂ ਹੈਗਾ?
ਹਾਂ।
ਆਹ ਦਵਾਈ ਲਿਆ ਕੇ ਦੇਣੀ ਹੈ ਮੇਰੀ।
ਅੱਛਾ।
ਹਾਂ, ਇਹ ਗੋਲੀਆਂ ਤਿੰਨ ਹੀ ਰਹਿ ਗਈਆਂ।
ਇਹ ਤਾਂ ਮੇਰੀ ਗੱਲ ਤੇਜ਼ਾਬ ਵਾਲੇ ਕੈਪਸੂਲ ਨੇ।
ਆਹੋ ਫੇਰ।
ਹਾਂ, ਨਾ ਲਿਆ ਦੂੰਗਾ ਮੈਂ, ਕਿ ਮਾਂ ਕਿਤਾ ਨਹੀਂ ਕਾਹਦੀ ਹੈ, ਤੇਜ਼ਾਬ ਵਾਲੇ ਕੈਪਸੂਲ।
ਮੈਨੂੰ ਡੱਬੀ ਦੇ ਦੇ ਵਿੱਚੋਂ ਕੱਢ ਕੇ।
ਉਹ ਡੱਬੀ ਮੈਂ ਨਵੀਂ ਲਿਆਉਂਗਾ, ਟੈਨਸ਼ਨ ਨਾ। ਮੇਰੀ ਗੱਲ ਸੁਣ, ਮੇਰੇ ਤਾਂ ਊਂ ਹੀ ਯਾਦ ਹੈ ਇਹਦੇ।
ਹਾਂ।
ਮੈਂ ਤਾਂ ਊਂ ਹੀ ਯਾਦ ਆ, ਮੈਂ ਪੜ੍ਹ ਲਿਆ ਉੱਤੇ, ਮੈਂ ਤੈਨੂੰ ਐਂ ਲਿਆ ਦੂੰ, ਤੂੰ ਸਾਰੇ ਰੱਖ ਲੈ ਇੱਥੇ, ਠੀਕ ਹੈ?
ਚੱਲ ਠੀਕ ਹੈ।
ਹੋਰ ਤਾਂ ਨਹੀਂ ਕੋਈ ਲੈ ਕੇ ਆਉਣਾ ਕੋਈ ਚੀਜ਼?
ਨਾ ਹੋਰ।
ਫਰੂਟ ਫਰਾਟ ਦੱਸ ਮੈਨੂੰ ਕੀ ਲੈ ਕੇ ਆਵਾਂ ਕੋਈ?
ਫਰੂਟ ਪੁੱਤ ਸੇਬ ਤਾਂ ਪਏ ਨੇ।
ਅੱਛਾ।
ਉਹ ਜਾੜ ਜੀ ਦੁਖਣ ਲੱਗ ਗਈ, ਉਹਦੇ ਕਰਕੇ ਖਾਦੇ ਨਹੀਂ ਗਏ ਕੱਲ ਦੇ।
ਹਾਂ।
ਤੇ ਕੋਈ ਪੋਲਾ ਜਿਹਾ ਲੈ ਆਈਂ ਕੁਛ।
ਪੋਲਾ ਜਿਹਾ ਲਿਆਉਂਗਾ, ਤੂੰ ਦੱਸ ਕੀ ਲੈਣਾ, ਮੈਂ ਉਹੀ ਚੀਜ਼ ਲਿਆਉਂਗਾ ਜਿਹੜੀ ਤੂੰ ਕਹਿ ਦੇਂਗੀ ਮੰਮੀ।
ਸੱਚੀ?
ਹੋਰ।
ਕੇਲੇ ਲਿਆ ਦੀਂ।
ਉਹ ਤੇਰਾ ਪੁੱਤ ਥਾਣੇਦਾਰ ਆ, ਥਾਣੇਦਾਰ, ਤੂੰ ਟੈਨਸ਼ਨ ਕਿਉਂ ਲੈਨੀ ਐ?
ਹਾਂ ਪੁੱਤ, ਮੈਨੂੰ ਤਾਂ ਤੇਰੇ ਹੁੰਦੇ ਕੋਈ ਟੈਨਸ਼ਨ ਨਹੀਂ।
ਬਸ ਫਿਰ।
ਲੈ, ਮਾਲਕ ਨੇ ਵਧੀਆ ਸੁਣੀ ਹੈਗੀ, ਸੱਚੇ ਪਾਤਸ਼ਾਹ ਨੇ।
ਹਾਂ, ਹਾਂ, ਬਿਲਕੁਲ,
ਤੈਨੂੰ ਤਰੱਕੀਆਂ ਬਖਸ਼ੇ ਦਾਤਾ।
ਬਸ ਉਹਦਾ ਸ਼ੁਕਰਾਨਾ ਕਰੋ ਵਾਹਿਗੁਰੂ ਜੀ ਦਾ।
ਹਾਂ, ਐਂ ਕਰ, ਜਾਂਦਾ ਤਾਂ ਹੈਗਾ ਤੇ ਸੱਚ ਰੋਟੀ?
ਰੋਟੀ ਨਹੀਂ ਮੰਮੀ ਮੈਂ ਖਾਂਦਾ, ਮੇਰਾ ਨਾ ਥੋੜਾ ਢਿੱਡ ਜਿਹਾ ਵੱਧ ਗਿਆ, ਮੇਰੀ ਗੱਲ ਸੁਣਾ।
ਹਾਂ।
ਤੇ ਮੈਂ ਫਿੱਟ ਫਿੱਟ ਹੋਣਾ ਪੂਰਾ, ਤਾਂ ਕਰਕੇ ਮੈਂ ਨਾ ਹੁਣ ਬਸ ਇੱਕ ਟਾਈਮ ਹੀ ਖਾਣਾ ਦੁਪਹਿਰੇ ਦੁਪਹਿਰੇ ਬਸ, ਸ਼ਾਮ ਦੀ ਬੰਦ ਹੈ, ਡਾਈਟ ਤੇ ਚੱਲਦਾ ਹੁਣ ਮੰਮੀ ਮੈਂ।
ਵੇ ਰਹਿਣ ਦੇ ਤੇਰੀ ਡਾਈਟ ਡੂਟ।
ਹਾਂ।
ਵਾਧਾ ਢਿੱਡ ਵਧੀ ਜਾਣ ਦੇ।
ਉਹ ਮੇਰੀ ਗੱਲ ਤਾਂ ਸੁਣ, ਤੂੰ ਪੰਜਾਬ ਪੁਲਿਸ ਦੀ ਬੇਇੱਜ਼ਤੀ ਕਰ ਰਹੀ ਹੈ ਮੰਮੀ, ਕਮਾਲ ਦੀ ਗੱਲ ਹੈ। ਪੰਜਾਬ ਪੁਲਿਸ ਪੂਰੀ ਫਿੱਟ ਹੋਣੀ ਚਾਹੀਦੀ ਹੈ। ਜਿਸ ਹਿਸਾਬ ਨਾਲ ਮੇਰਾ ਕੱਦ ਕੁੱਦ ਆ, ਬਸ ਕੱਲੇ ਢਿੱਡ ਨੇ ਥੋੜਾ ਜਿਹਾ ਨਾ ਐ ਅੜਚਣ ਜੀ ਲਾ ਰੱਖੀ ਹੈ, ਪਰਸਨੈਲਿਟੀ ਜੀ ਖਤਮ ਕਰਤੀ ਮੰਮੀ ਤੇਰੇ ਪੁੱਤ ਦੀ। ਹਾਂ।
ਕੋਈ ਨਾ, ਖਾਂਦੇ ਪੀਂਦੇ ਘਰ ਦਾ ਧੀ ਪੁੱਤ ਹੈਗਾ, ਵਾਧਾ ਢਿੱਡ ਵਧ ਜਾਣ ਦੇ ਪੁੱਤ, ਪਰ ਰੋਟੀ ਰੂਟੀ ਰੱਜ ਕੇ ਖਾ ਕੇ ਜਾਇਆ ਕਰ। ਜਦੋਂ ਤੂੰ ਰੋਟੀ ਨਹੀਂ ਖਾ ਕੇ ਜਾਂਦਾ ਨਾ, ਫਿਰ ਸੱਚੀ ਮੈਨੂੰ ਵੀ ਨਹੀਂ ਭੁੱਖ ਲੱਗਦੀ।
ਦੇਖ ਮੰਮੀ, ਮੇਰੀ ਗੱਲ ਸੁਣ, ਲੋਕ ਨਾ ਇਹ ਗੱਲ ਕਹਿੰਦੇ ਆ ਵੀ ਪੰਜਾਬ ਪੁਲਿਸ ਨਾ ਢਿੱਡ ਬਹੁਤ ਵਧਾ ਕੇ ਰੱਖਦੀ। ਜਿਹੜੇ ਹੁਣ ਵਾਲੇ ਮੁੰਡੇ ਨਵੇਂ ਭਰਤੀ ਹੋਏ ਨੇ ਮੇਰੇ ਵਰਗੇ, ਉਹਨਾਂ ਦਾ ਕਿਸੇ ਦਾ ਢਿੱਡ ਨਹੀਂ ਹੈਗਾ। ਜਿਵੇਂ ਹੁਣ ਮੇਰਾ ਵੀ ਮਾੜਾ ਮੋਟਾ ਹੀ ਆ, ਬਸ ਇਹ ਵੀ ਆਪਾਂ ਬਾਹਰ ਨਹੀਂ ਆਉਣ ਦੇਣਾ। ਆਪਾਂ ਪੰਜਾਬ ਪੁਲਿਸ ਦੀ ਸ਼ਾਨ ਬਣਾ ਕੇ ਰੱਖਣੀ ਹੈ ਪੂਰੀ।
ਵੇ ਐਂ ਕਰਿਆ ਕਰ ਫਿਰ।
ਹਾਂ।
ਆਹ ਸ਼ਰਟ ਬਾਅਦ ਚ ਪਾ ਲਿਆ ਕਰ, ਪਹਿਲਾਂ ਇੱਕ ਬੈਲਟ ਹੋਰ ਲਾ ਲਿਆ ਕਰ।
ਚੰਗਾ, ਹੁਣ ਤੂੰ ਮੇਰੀ ਬੇਇੱਜ਼ਤੀ ਨਾ ਕਰ। ਚੰਗਾ ਫਿਰ ਮੰਮੀ, ਠੀਕ ਹੈ? ਠੀਕ ਹੈ ਨਾ? ਹਾਂ, ਮੈਂ ਲੈ ਆਉਂਗਾ, ਕੋਈ ਗੱਲ। ਨਾਲੇ ਮੈਂ ਕੈਪਸੂਲ ਲਿਆਊਂ ਤੇਰੇ, ਠੀਕ ਹੈ? ਨਾਲੇ ਮੈਂ ਫਰੂਟ ਲਿਆਊਂ ਤੇਰੇ ਵਾਸਤੇ।
ਹਾਂ ਪੁੱਤ।
ਚੰਗਾ।
ਮਾਲਕ ਤੈਨੂੰ ਤੰਦਰੁਸਤੀਆਂ ਬਖਸ਼ੇ, ਤਰੱਕੀਆਂ ਬਖਸ਼ੇ ਸੱਚੇ ਪਾਤਸ਼ਾਹ।
ਰੈਸਟ ਕਰ ਲੈ।
ਬਾਈ ਤੁਸੀਂ ਕਿੱਧਰ ਮਾਰੀ ਜਾਣਾ ਮੋਟਰਸਾਈਕਲ ਤੇ ਕੱਪੜਾ?
ਬਾਈ, ਮੈਂ ਵੀ ਆਹ ਬਸ ਜਾ ਕੇ ਆਉਣਾ ਸੀਗਾ।
ਨਹੀਂ ਨਹੀਂ, ਤੁਸੀਂ ਮੇਰੀ ਗੱਲ ਸੁਣੋ।
ਹਾਂਜੀ।
ਮੈਂ ਨਾ ਮੇਰੇ ਨਾਲ ਹੀ ਵਗ ਚਲੋ, ਮੈਨੂੰ ਸਾਹਿਬ ਦੀ ਕੋਠੀ 'ਚ 10 ਕੁ ਮਿੰਟ ਹੀ ਕੰਮ ਹੈ। ਮੈਂ ਮਾੜਾ ਸਾਹਿਬ ਨਾਲ ਮੀਟਿੰਗ ਜੀ ਕਰਨੀ ਹੈ ਤੇ ਮੈਂ ਉਦੋਂ ਬਾਅਦ ਤੁਹਾਡੇ ਬੈਂਕ ਵਾਲਾ ਕੰਮ ਕਰਵਾ ਦੂੰ, ਤੁਸੀਂ ਮੇਰੇ ਨਾਲ ਗੱਡੀ 'ਚ ਹੀ ਵਗ ਚਲੋ।
ਚਲੋ ਫਿਰ ਗੱਡੀ 'ਚ ਵਗ
ਹਾਂ, ਆ ਜਾਓ, ਕੁਛ ਨਹੀਂ, ਹੋਰ ਆ ਜਾਓ, ਆ ਜਾਓ, ਆ ਜਾਓ ਕਰਾਂ।
ਬਸ ਠੀਕ ਹੈ ਫਿਰ, ਗੱਡੀ ਚਲੋ।
ਆ ਜਾਓ, ਆ ਜਾਓ, ਹੋਰ ਖੜਾ ਦਿਓ ਇਹਨੂੰ, ਕੋਈ ਗੱਲ ਨਹੀਂ। ਉਦੋਂ ਮੁੜ ਕੇ ਜਿਹੜਾ ਤੁਹਾਡਾ ਬੈਂਕ ਵਾਲਾ ਕੰਮ ਹੈ ਹੋਰ ਮੈਂ ਕਰਵਾ ਦੂੰ।
ਚਲੋ ਮੈਂ ਇੱਧਰ ਲਾ ਦਿੰਦਾ।
ਹਾਂ, ਇਹਨੂੰ ਸਾਈਡ ਤੇ ਲਾ ਦਿਓ ਮਾੜਾ ਜਿਹਾ।
ਠੀਕ ਹੈ ਜੀ।
ਆ ਜਾਓ, ਆ ਜਾਓ। ਓ ਬਾਈ ਸੱਚੇ ਪਾਤਸ਼ਾਹ।
ਚਲੋ ਜੀ ਫਿਰ। ਚਲੋ ਜੀ।
ਦੇਖੀ ਭੂਆ, ਦੇਖੀ ਹਰਿਆਵਲ ਕਿੰਨੀ ਸੋਹਣੀ ਆ ਨਾ ਇੱਥੇ, ਕਿੰਨੀ ਸੋਹਣੀ ਲੱਗਦੀ ਹੈਗੀ। ਇਹ ਚਿੜੀਆਂ ਦੀ ਚੀਂ ਚੀਂ ਕਿੰਨੀ
ਹੋਰ ਰੌਣਕ ਵਾਲੀ ਇੱਥੇ ਤਾਂ, ਸਵੇਰੇ ਸਵੇਰੇ ਤਾਂ ਬਾਹਲਾ ਵਧੀਆ ਲੱਗਦਾ ਹੈਗਾ।
ਇਹੋ ਜਿਹੇ ਟਾਈਮ ਵੀਰੇ ਕਿੱਧਰ ਆ?
ਵੀਰੇ, ਅਸੀਂ ਤਾਂ ਸੈਰ ਕਰਨ ਆਏ ਸੀਗੇ।
ਸੈਰ ਕਰਨ ਤਾਂ ਆਏ ਦੀ ਭੈਣ ਮੇਰੀ, ਇਹ ਪਤਾ ਕੀ ਕਰਨਾ, ਤੇਰੇ ਨਾਲ ਮੁਟਿਆਰ ਜਵਾਨ ਕੁੜੀ ਹੈ।
ਠੀਕ ਹੈ।
ਠੀਕ ਹੈ ਨਾ, ਅੱਜ ਕੱਲ੍ਹ ਦਿਨ ਦਿਹਾੜੇ ਨਾ ਲੁੱਟਾਂ ਖੋਹਾਂ ਹੁੰਦੀਆਂ ਨੇ।
ਠੀਕ ਹੈ।
ਨਾਲ ਦੇਖ ਤੁਹਾਡੇ ਕੋਈ ਬੰਦਾ ਵੀ ਹੈ ਨਹੀਂ।
ਠੀਕ ਹੈ।
ਮੈਂ ਤਾਂ ਮੁਲਾਜ਼ਮ ਕਰਕੇ ਤੁਹਾਨੂੰ ਸਹੀ ਸਲਾਹ ਦੇ ਰਿਹਾ।
ਠੀਕ ਹੈ।
ਅੱਜ ਤੋਂ ਬਾਅਦ ਦੇ ਵਿੱਚ ਨਾ ਸ਼ਾਮ ਦੇ ਟਾਈਮ ਵੀ ਬੜਾ ਲੇਟ ਨਹੀਂ ਆਉਣਾ ਤੇ ਸਵੇਰ ਦੇ ਟਾਈਮ ਵੀ ਬੜਾ ਸੁਨੇਹਾ ਨਹੀਂ ਆਉਣਾ। ਸੈਰ ਕਰੋ, ਕੋਈ ਗੱਲ ਨਹੀਂ, ਸਿਹਤ ਵਾਸਤੇ ਵਧੀਆ ਹੁੰਦੀ ਹੈ, ਕੋਈ ਦਿੱਕਤ ਨਹੀਂ ਹੈਗੀ। ਪਰ ਕਾਰਨ ਪਤਾ ਕੀ ਹੈਗਾ, ਤੁਸੀਂ ਇਹ ਚੀਜ਼ ਦਾ ਧਿਆਨ ਰੱਖਣਾ, ਠੀਕ ਹੈ ਨਾ? ਅੱਗੇ ਤੋਂ ਨਹੀਂ ਆਉਣਾ ਹੈਗਾ ਇਸ ਤਰ੍ਹਾਂ।
ਠੀਕ ਹੈ ਜੀ।
ਚੰਗਾ ਵੀਰੇ।
ਆਹ ਕਿੱਥੇ ਲਿਆਏ ਤੁਸੀਂ ਮੈਨੂੰ?
ਇਹ ਤਾਂ ਪੂਰੀ ਵਧੀਆ ਜਗ੍ਹਾ ਹੈਗੀ, ਬਹੁਤ ਸੋਹਣੀ ਜਗ੍ਹਾ ਹੈਗੀ। ਦੇਖ ਕਿੰਨੀ ਸੋਹਣੀ ਜਗ੍ਹਾ ਹੈਗੀ, ਤੇਰੇ ਵਰਗੀ ਜਗ੍ਹਾ, ਕਿੰਨੀ ਸੋਹਣੀ ਜਗ੍ਹਾ ਦੇਖ।
ਲੋਕੇਸ਼ਨ ਤਾਂ ਬਹੁਤ ਸੋਹਣੀ ਆ।
ਤੇ ਜਦੋਂ ਵਿਆਹ ਹੋ ਗਿਆ, ਇਦੋਂ ਵੀ ਸੋਹਣੀ ਜਗ੍ਹਾ ਦਿਖਾਊਂਗਾ ਤੈਨੂੰ ਮੈਂ। ਓਏ, ਮੁਲਾਜ਼ਮ ਇਹ ਕਿੱਥੋਂ ਗਿਆ ਪੁਲਿਸ ਵਾਲਾ?
ਮੈਂ ਤੁਹਾਨੂੰ ਕਿਹਾ ਸੀ ਨਾ ਵੀ ਮੈਨੂੰ
ਕੌਣ ਹੋ ਤੁਸੀਂ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਕੀ ਲੱਗਦੀ ਹੈ ਕੁੜੀ ਆ ਤੇਰੇ?
ਇਹ ਮੇਰੇ ਘਰ ਵਾਲੀ ਹੈ ਜੀ।
ਕੁੜੀਏ, ਸੱਚ ਸੱਚ ਦੱਸੀ, ਕੀ ਲੱਗਦਾ ਤੇਰੇ ਇਹ?
ਮੈਂ ਇਹਨਾਂ ਦੀ ਮੰਗੇਤਰ ਹਾਂ ਜੀ।
ਕਿਉਂ ਝੂਠ ਬੋਲੀ ਜਾਂਦਾ ਓਏ?
ਨਹੀਂ, ਅਸੀਂ ਵਿਆਹ ਕਰਾਉਣਾ ਜੀ।
ਵਿਆਹ ਤਾਂ ਕਰਾਉਣਾ ਫਿਰ, ਤੂੰ ਵਿਆਹ ਤੋਂ ਪਹਿਲਾਂ ਹੀ ਮੇਰੀ ਗੱਲ ਸੁਣ, ਇਹਨੂੰ ਲਈ ਫਿਰਦਾ ਹੈ। ਇਹ ਵੀ ਇੱਜ਼ਤ ਹੈ ਕਿਸੇ ਘਰ ਦੀ? ਕੁੜੀਏ, ਤੂੰ ਕਿਉਂ ਐਡੀ ਵੱਡੀ ਗਲਤੀ ਕਰ ਰਹੀ ਆ? ਇਹ ਤਾਂ ਮੈਨੂੰ ਵੈਸੇ ਵੀ ਦੇਖਣ ਨੂੰ ਐਸਾ ਵੈਸਾ ਹੀ ਲੱਗਦਾ। ਤੂੰ ਚੰਗੇ ਭਲੇ ਘਰ ਦੀ ਕੁੜੀ ਐ।
ਨਹੀਂ ਨਹੀਂ, ਅਸੀਂ ਇਹੋ ਜਿਹੇ ਨਹੀਂ ਹੈਗੇ ਜੀ।
ਇਹੋ ਜਿਹੇ ਤਾਂ ਨਹੀਂ ਹੈਗੇ, ਮੈਂ ਤੈਨੂੰ ਇਹੋ ਜਿਹੇ ਵੈਸੇ ਨਹੀਂ ਕਹਿੰਦਾ ਹੈਗਾ। ਰੌਲਾ ਤੇ ਇਸ ਗੱਲ ਦਾ, ਸ਼ਾਮ ਦਾ ਟਾਈਮ ਹੋ ਰਿਹਾ, ਨਹਿਰ ਦੇ ਕਿਨਾਰੇ ਤੋਂ ਤੂੰ ਇਹਨੂੰ ਲਈ ਖੜਿਆ। ਜੇ ਚਾਰ ਮਸਟੰਡੇ ਆ ਗਏ, ਤੁਹਾਨੂੰ ਦੋਨਾਂ ਨੂੰ ਉਹ ਕਰਨਗੇ, ਫਾਇਦਾ ਕੋਈ ਉਹਨਾਂ ਗੱਲਾਂ ਦੇ ਵਿੱਚ? ਫਿਰ ਤੁਸੀਂ ਮੁੜ ਕੇ ਕਹਿ ਦਿੰਦੇ ਹੋ ਪੁਲਿਸ ਸੁਣਦੀ ਨਹੀਂ ਜੀ, ਪੁਲਿਸ ਕਾਰਵਾਈ ਨਹੀਂ ਕਰਦੀ, ਪੁਲਿਸ ਆਹ ਨਹੀਂ ਕਰਦੀ। ਮਾੜਾ ਮੋਟਾ ਦਿਮਾਗ ਨੂੰ ਹੱਥ ਮਾਰ ਲਿਆ ਕਰੋ।
ਇਹ ਤਾਂ ਵੈਸੇ ਹੀ ਆ ਗਏ ਸੀ, ਘਰੋਂ ਆਏ ਸੀ।
ਚੱਲ ਕੁੜੀਏ ਬੈਠੇ ਤਾਂ ਜਿੱਥੇ ਲੈ ਕੇ ਕੁੜੀ ਨੂੰ ਉਹਦੇ ਘਰੇ ਛੱਡ ਕੇ ਆਈਂ, ਠੀਕ ਹੈ ਨਾ? ਜੇ ਹੋਰ ਕਿਤੇ ਲੈ ਕੇ ਗਿਆ ਤਾਂ ਹਿਸਾਬ ਲਾ ਲਈ ਮੈਨੂੰ ਮੁੜ ਕੇ ਸ਼ਹਿਰ 'ਚ ਟੱਕਰਿਆ ਤਾਂ।
ਠੀਕ ਹੈ ਜੀ, ਸੌਰੀ ਜੀ।
ਕੁੜੀਏ, ਐਦੂੰ ਮੁੜ ਕੇ ਨਹੀਂ ਇਸ ਦੀ ਗਲਤੀ ਕਰਨੀ, ਚੰਗਾ? ਹਾਂ, ਵਿਆਹ ਹੋ ਰਿਹਾ ਤੁਹਾਡਾ, ਵਿਆਹ ਕਰਾਓ ਜੀ ਸਦਕੇ।
ਗੰਦ ਪਾ ਰੱਖਿਆ ਐਵੇਂ ਬਿਨਾਂ ਗੱਲ ਤੋਂ, ਜਿੱਥੇ ਜੀ ਕਰਦਾ ਹਰੇਕ ਜੋੜੀਆਂ ਬਣਾ ਕੇ ਖੜ ਜਾਂਦਾ। ਰੱਬ ਹੀ ਬਚਾਵੇ ਯਾਰ। ਬਸ ਆ ਜਾਓ ਭਾਈ ਜੀ।
ਚਲੋ ਬਾਈ।
ਕੰਮ ਕੁੰਮ ਤਾਂ ਸਾਰੇ ਨਿਬੜ ਗਏ ਬਈ ਅੱਜ? ਬਾਹਲੀ ਟੈਨਸ਼ਨ ਨਾ ਲਿਆ ਕਰ।
ਹਾਂ ਹਾਂ, ਸਾਰੇ ਲੈ ਲਿਆ, ਹਾਂ।
ਹੋਰ ਮੈਨੂੰ ਦੱਸ ਦਿਆ ਕਰ, ਕੋਈ ਗੱਲ ਨੀ ਹੋਵੇ ਨਾ ਕੰਮ ਕਰ, ਕਿਉਂਕਿ ਤੂੰ ਖੇਤੀ ਦਾ ਵੀ ਸੰਭਾਲਦਾ ਹੋਰ ਵੀ, ਫਿਰ ਤੂੰ ਟੈਨਸ਼ਨ ਬਾਹਲੀ ਨਾ ਲਿਆ ਕਰ, ਪੱਕਾ ਨਾ ਕਰ ਲਿਆ।
ਹਾਂ, ਤੁਹਾਡੇ ਕਰਕੇ ਨਾ। ਹਾਂ ਹਾਂ ਹਾਂ, ਵਧੀਆ ਹੋ ਗਿਆ। ਹਾਂ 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 ਹਾਂ। ਹੋਰ।
ਆਹ ਲਿਫਾਫਾ ਤਾਂ ਮੈਂ ਕਹਿੰਦਾ ਬਾਈ ਭਾਬੀ ਨੂੰ ਫੜਾ ਦੋ ਹਨਾ।
ਹਾਂ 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 ਹਾਂ, ਦਵਾਈ ਹੈ ਚ। ਇਹ ਰਣਜੀਤਾ, ਆ ਲੈ ਮੰਮਾ ਦੀ ਦਵਾਈ ਹੈ, ਧਿਆਨ ਨਾਲ ਦੇ ਦਿਆ ਕਰੋ ਚੰਗਾ।
ਆਹ ਭਾਬੀ ਬਾਈ ਦੀ ਦਵਾਈ ਹੈ ਨਾਲ।
ਠੀਕ ਹੈ ਜੀ, ਧਿਆਨ ਨਾਲ।
ਤੇ ਪਾਣੀ ਲਿਆ, ਪਾਣੀ ਹੋਰ।
ਪਾਣੀ ਲੈ ਕੇ
ਆ ਜਾਓ ਬਾਈ ਜੀ, ਇੱਧਰ ਹੀ ਆ ਜਾਓ ਭਾਜੀ, ਆ ਕਮਰੇ 'ਚ ਹੀ ਆ ਜਾਓ।
ਬਹੁਤ ਵਧੀਆ।
ਲਿਓ ਭਾਬੀ, ਆ ਲਓ ਬਾਈ ਜੀ। ਭਾਬੀ ਮੰਮੀ ਕਿੱਥੇ ਹੈ?
ਮੰਮੀ ਇੱਥੇ ਸੀਗੇ, ਰੈਸਟ ਆਖਰ ਸੀ ਕਰ ਲਓ, ਪਤਾ ਨਹੀਂ ਮੰਮੀ।
ਕਾਹਨੂੰ ਕਰਦੀ ਰੈਸਟ, ਉਹ ਸਾਰਾ ਦਿਨ ਹੀ ਲੱਗੀ ਰਹਿੰਦੀ ਹੈ, ਨਾਲੇ ਦਵਾਈ ਚੱਲਦੀ ਹੈ।
ਹਾਂ ਪੁੱਤ।
ਤੁਸੀਂ ਕਿੱਥੇ ਚਲੇ ਗਏ ਸੀ? ਮਾਪੇ ਲਾ ਲੈਂਦੇ ਕੱਪੜੇ।
ਕੁੜੇ ਪੁੱਤ, ਮੈਂ ਆਖਿਆ ਚੱਲ ਮਾੜਾ ਜਿਹਾ ਨਾਲੇ ਤੁਰ ਫਿਰ ਆਊਂ, ਨਾਲੇ ਇਹਨਾਂ ਦੀਆਂ ਤੈਹਾਂ ਲਾ ਦੂੰਗੀ ਬੈਠ ਕੇ। ਸੁੱਕੇ ਪਏ ਸੀ ਪੁੱਤ।
ਬਹਿ ਜਾ ਕਰ ਮੰਮੀ, ਬਹਿ ਜਾ ਕਰ, ਫਿਰ ਜ਼ਿਆਦੇ ਬਿਮਾਰ ਹੋ ਜਾਏਗੀ।
ਇਹ ਮੈਨੂੰ ਲੜਦੇ ਨੇ। ਮੈਂ ਰੈਸਟ ਕਰ ਲਿਆ, ਦਵਾਈ ਚੱਲਦੀ ਹੈ ਤੁਹਾਡੀ।
ਭਾਦੋਂ ਦਾ ਮਹੀਨਾ ਹੈ, ਗਰਮੀ ਲੱਗ ਜੂ।
ਵੀ ਕੋਈ ਨਾ ਪੁੱਤ, ਜਿਹਦੇ ਦੋ ਦੋ ਪੁੱਤ ਫਿਕਰ ਕਰਨ ਵਾਲੇ ਹੋਣ, ਤੀਜੀ ਧੀਆਂ ਵਰਗੀ ਨੂੰਹ ਹੋਵੇ, ਉਹ ਕਿਤੇ ਬਿਮਾਰ ਹੋ ਜਾਂਦੀ ਆ? ਆ ਮਾੜੀ ਮੋਟੀ ਦਵਾਈ ਦਾ ਕੀ ਆ, ਤਾਂ ਚੱਲਦੀ ਹੀ ਰਹਿੰਦੀ ਆ, ਕੁਛ ਨਹੀਂ ਹੁੰਦਾ। ਨਾਲੇ ਨਾ ਹੱਥ ਪੈਰ ਤਾਂ ਚੱਲਦੇ ਹੀ ਚੰਗੇ ਨੇ ਪੁੱਤ, ਇਹਨੂੰ ਵੀ ਔਖਾ ਹੋ ਜਾਂਦਾ ਇਕੱਲੀ ਨੂੰ ਵਿਚਾਰੀ।
ਉਹ ਤਾਂ ਚੱਲ ਤੇਰੀ ਗੱਲ ਠੀਕ ਆ, ਚੱਲ ਐ ਵੀ ਤੇਰੀ ਦਵਾਈ ਬੂਟੀ ਚੱਲਦੀ ਆ, ਰੈਸਟ ਕਰ।
ਉਹ ਰੈਸਟ ਕਰਿਆ ਕਰੋ ਵੱਧ ਤੋਂ ਵੱਧ।
ਚੰਗਾ ਪੁੱਤ, ਹੁਣ
ਹੋਰ
ਹੋਰ ਰੈਸਟ ਕਰ ਲਿਆ
ਮੈਂ ਰੈਸਟ ਕਰ ਲਿਆ ਕਰੂੰ।
ਹੋਰ
ਕਰੋ, ਗਰਮੀ ਬਹੁਤ ਪੈਂਦੀ ਆ।
ਆ ਹੁਣੀ ਗਈਆਂ, ਦੇਖ ਲੈ ਏਸੀ ਚੱਲਦਾ ਹੀ ਪਿਆ ਸੀ। ਆ ਮੈਂ ਤਾਂ ਹੁਣੀ 2 ਮਿੰਟ ਹੀ ਹੋਇਆ ਬਸ, ਸੱਚੀ ਗੱਲ ਹੈ, ਆ ਹੁਣੀ ਛੱਡ
ਚਲੋ ਫੇਰ
ਠੀਕ, ਮੈਂ ਕਹਿੰਦਾ ਵਰਦੀ ਬੁਰਦੀ ਬਦਲਣਾ ਫਿਰ ਮੈਂ ਤਾਂ ਆਪ ਹੋਰ ਬਦਲਣਾ।
ਕੇ। ਹਾਂ ਹਾਂ, ਬਦਲ ਲੈ, ਬਦਲ ਲੈ।
ਹਾਂ ਬਾਈ ਜੀ, ਤੁਸੀਂ ਵੀ ਕਹਿੰਦੇ ਸੀ ਉਧਰ ਮਾਰਿਓ ਫਿਰ ਮਾੜਾ ਖੇਤ ਗੇੜਾ ਹੈ।
ਹਾਂ ਜੀ, ਚੱਲਦਾ ਮੈਂ ਖੇਤ ਨੂੰ।
ਨਹੀਂ ਐ ਕਰਦਾ, ਮੈਂ ਬਦਲਣਾ ਵਰਦੀ, ਫਿਰ ਮੈਂ ਵੀ ਤੁਹਾਡੇ ਨਾਲ ਵਗ ਚੱਲਦਾ, ਐ ਕਰ ਲੈਣੇ ਆ। ਹਾਂ, ਜੇ ਚਾਹ ਪੀਣੀ ਹੈ ਤਾਂ ਮੈਂ ਭਾਬੀ ਦੇਖ ਲੈ ਬਾਈ, ਚਾਹ ਪੀਣੀ ਤਾਂ ਦੇਖ ਲਓ,
ਬਣਾ ਲੈਣੇ ਬਣਾ ਲੈਣੇ।
ਜਾਂ ਸ਼ਾਮ ਹੋਈ ਫਿਰ ਆ ਕੇ ਰੋਟੀ ਖਾ ਲਾਂਗੇ, ਫਿਰ ਰਹਿਣ ਦੇ ਫਿਰ ਚਾਹ ਨੂੰ।
ਆਹ ਫਿਰ ਰੋਟੀ ਦੀ ਭੁੱਖ ਮਰ ਜਾਂਦੀ ਹੈ।
ਮੈਂ ਬਦਲਣਾ ਕੱਪੜੇ ਫਿਰ ਐ ਕਰਦਾ ਤੇ ਫਿਰ ਆਪਾਂ ਚੱਲਦੇ ਆ ਬਾਈ।